ਲਓ ਜੀ, ਮੋੜ ਦੋ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀ ਝੋਟੀ ਹੈ ਜੀ ਸੂਣ ਵਾਲੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਮੇਰਾ ਬੌਲੀ ਹੈ ਜੀ, ਪਿੰਡ ਭਗਤਪੁਰਾ ਮੌੜਾ, ਕੋਠੇ ਝਾਲ ਵਾਲੇ।
ਹਾਂਜੀ, ਠੀਕ ਹੈ ਜੀ। ਤੇ ਝੋਟੀ ਦੱਸੋ ਜੀ ਕਿਵੇਂ ਸੂਏ ਸੂਣੀ?
ਦੂਜੇ ਸੂਏ ਸੂੰਦੀ ਆ, ਦੋ ਤਿੰਨ ਦਿਨ ਬਾਕੀ ਆ ਇਹਦੇ।
ਹਾਂਜੀ, ਠੀਕ ਆ।
ਹਾਂ,
ਪਿਛਲੇ ਸੂਏ ਦੁੱਧ ਬਈ ਕਿੰਨਾ ਕੁ ਸੀ?
ਦੁੱਧ ਗਿਆਰਾਂ ਕਿਲੋ ਦੱਸਿਆ ਹੋਇਆ ਮਾਲਕਾਂ ਨੇ ਬਾਈ।
ਠੀਕ ਆ, ਤੋਰ ਦੋ ਭਰਾ।
ਹਾਂ
ਲੋ ਭਰਾ ਚੈੱਕ ਕਰ ਸਕਦੇ ਹੋ, ਚੰਗਾ ਕੱਦ ਬੈਡਾ, ਸਨੱਖ ਪੁਣਾ ਸੋਹਣੀ ਹੈ, ਸਿੰਗੀ ਸੁੰਗੀ ਵੀ ਦਿਖਾਉਣੇ ਤੁਹਾਨੂੰ। ਲੋ ਜੀ, ਚੰਗੀ ਪਲੀ ਪਲੋਸੀ ਆ। ਲੋ ਜੀ, ਪਤਲੇ ਪਿੰਡੇ ਚ ਆ ਭਰਾ। ਲੋ ਜੀ, ਲੋ ਜੀ, ਮੋੜ ਦੋ ਜੀ। ਲੋ ਭਰਾ ਫੇਸ ਚੈੱਕ ਕਰ ਸਕਦੇ ਹੋ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਪਿੰਡਾ ਦੇਖ ਸਕਦੇ ਹੋ ਪਤਲਾ ਕਾਗਜ਼ ਵਰਗਾ। ਲੋ ਜੀ, ਸਾਈਡਾਂ ਚੈੱਕ ਕਰ ਸਕਦੇ ਹੋ ਭਰਾ। ਕਿੰਨੇ ਦਿਨ ਦੇ? ਦੋ ਚਾਰ ਦਿਨ ਬਈ?
ਹਾਂ, ਦੋ ਚਾਰ ਕੁ ਦਿਨ ਬਾਕੀ ਹੈ ਬਸ, ਦੋ ਤਿੰਨ ਦਿਨ ਲੈ ਜੂ ਬਸ।
ਠੀਕ, ਦੋ ਤਿੰਨ ਦਿਨ। ਲੋ ਭਰਾ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ ਬੁੱਥੀ ਬੁੱਥੀ ਤੇ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਦੂਰ ਦੂਰ ਲੱਗਿਆ ਵਾ।
ਠੀਕ ਹੈ ਜੀ, ਠੀਕ।
ਹਾਂ,
ਲੋ ਜੀ, ਚੰਗਾ ਕੱਦ ਬੈਡਾ। ਹਾਂਜੀ ਵੀਰ, ਰੇਟ ਇਹਦਾ ਜਾਇਜ਼ ਆ?
ਜੈ ਜੇ ਦਾ ਮੁੱਲ ਇੱਕ ਪੰਦਰਾਂ ਕਰਦੇ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮੁੱਲ।
ਠੀਕ ਆ, ਮਾਨ ਤਾਨ ਹੋ ਜੂ ਮਾੜਾ ਮੋਟਾ?
ਹਾਂ, ਹੋ ਜਾਊਗਾ ਮੌਕੇ ਤੇ।
ਠੀਕ ਹੈ ਜੀ। ਲੋ ਭਰਾ ਥਣ ਤੁਸੀਂ ਫਿਰ ਚੈੱਕ ਕਰ ਸਕਦੇ ਹੋ।
ਹਾਂ, ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ।
ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.